ਮੰਨ ਜਾ, ਕੰਮ ਬੜਾ ਖਰਾਬ ਕਰਨੇ ਆ, ਫੜ ਗੱਲ ਕਰ।
ਹੈਲੋ।
ਇਹ ਥਾਣੇਦਾਰ।
ਵੀਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਬੱਕਰੀ ਦਾ ਕਰੀਏ ਕੁਝ ਭਰਾ ਮੇਰਿਆ।
ਭਾਜੀ, ਮੈਂ ਝੂਠ ਨਹੀਂ ਮਾਰ ਰਿਹਾ, ਸਹੁੰ ਖਾਣ ਦੇ ਬਿਲਕੁਲ ਝੜਦੀ। ਬਾਕੀ ਕਿਹੜੇ ਕਿਹੜੇ ਮੁੰਡੇ ਨੇ ਵੇਖਿਆ ਨਾ ਨਿੱਕੇ ਜਿਹੇ ਨੇ, ਤੇ ਉਹ ਆਂਦਾ ਵੀ ਨਾਲ ਚੰਦੂ ਨੀ ਹੈਗਾ। ਮੈਂ ਥੇ ਜ਼ਰੂਰ ਗਿਆ ਭਰਾ, ਪੈਗ ਲਾਉਣ ਗਿਆ ਸੀ ਤੇ ਝੂਠ ਨੀ ਮਾਰਿਆ, ਕੋਈ ਘਰੋਂ ਲਾਇਆ ਪੈਗਾ ਤੇ ਉਹ ਦੋ ਦੋ ਬੰਦੇ ਉਹਨੇ ਵੇਖਿਆ, ਬਾਅਦ ਮੁੰਡਾ ਨਿੱਕਾ ਮੈਂ ਲੈ ਆਉਂਗਾ, ਉਹ ਵੀ ਇਹ ਨਹੀਂ ਨਾਲ ਹੈਗਾ।
ਗੁਰੂਆ, ਮੈਂ ਤੈਨੂੰ ਦੱਸਾਂ, ਨਿੱਕੀ ਜੀ ਪਾਲੀ ਹੋਣਾ।
ਮੈਂ ਨਾ ਵੀ ਭਾਜੀ, ਮੈਂ ਤੇਰੀ ਗੱਲ ਮੰਨਦਾ ਹਾਂ, ਬਾਕੀ ਹੁਣ ਮੈਂ ਯਾਰ ਇਹ ਵਿੱਚ ਹੈਗਾ ਨਹੀਂ ਤੇ ਮੈਂ ਨਾ।
ਮੇਰੀ ਦੋ ਮਿੰਟ ਗੱਲ ਸੁਣ ਲੈ ਸਿਰਫ।
ਅੱਛਾ।
ਇੱਕ ਤੇ ਵੇਖ ਨਿੱਕੀ ਜੀ ਪਾਲੀ ਸੀ ਹਨਾ।
ਹਾਂ।
ਇਹ ਇੱਕ ਨਾ ਗਾਂ ਉਹਨੇ ਬੱਚੇ ਦੇਣੇ ਸੀ 100, ਤੈਨੂੰ ਪਤਾ ਵਾ ਗਾਂ ਪਰਿਵਾਰ ਵਧਣਾ ਸੀ ਉਹਨਾਂ ਦਾ। ਇਹ ਨੁਕਸਾਨ ਘੱਟੋ ਘੱਟ ਤੇ 30 ਲੱਖ ਦਾ ਹੋ ਗਿਆ ਇੱਕ ਹਿਸਾਬ ਦਾ।
ਅੱਛਾ।
ਜੇ ਮਤਲਬ ਪਰਿਵਾਰ ਵਧਾਉਣੇ ਆ ਆਪਾਂ ਤੇ ਘੱਟੋ ਘੱਟ 30 ਲੱਖ ਦਾ ਤਾਂ ਨੁਕਸਾਨ ਅਗਲੇ ਦਾ ਹੋ ਗਿਆ, ਜੇ ਤਿੰਨਾਂ 10 ਸਾਲਾਂ ਦਾ ਲਾਇਆ ਜਾਵੇ ਹਿਸਾਬ।
ਹਾਂ। ਹਾਂ।
ਨੁਕਸਾਨ ਵੱਡਾ ਹੋਇਆ, ਇਹਦਾ ਹੱਲ ਕਰੀਏ ਮੇਰਾ ਵੀਰ, ਜਿੱਦਾਂ ਵੀ ਹੁੰਦਾ ਨਾ ਹੱਲ ਕਰ ਦਈਏ।
ਮੈਂ ਨਾ ਭਾਜੀ, ਮੈਂ ਨਾ ਸਹੁੰ ਖਾਨਾ ਕਿਹੜੇ ਮਰਜ਼ੀ।
ਲੈ ਨਹੀਂ ਸਹੁੰ ਤੇ ਤੂੰ ਮੈਨੂੰ ਪਤਾ ਕਰਨਾ, ਜਿਹੜੇ ਜਿਹੜੇ ਬੰਦੇ ਚੁੱਕੇ ਉਹਨਾਂ ਨੂੰ ਮਨਾ ਲਾ ਨਾ, ਲੈ ਜਾ ਕੇ ਕਰਾ ਲਈਏ ਉਹਨਾਂ ਨਾਲ ਕੰਮ।
ਉਹ ਆ ਵੀ ਉੱਥੇ ਬੰਦੇ ਇੱਥੇ ਆਉਣਗੇ ਆ, ਬਾਕੀ ਉਹ
ਆਹੋ, ਸੱਦ ਉਹਨਾਂ ਨੂੰ, ਸੱਦ।
ਤੇ ਉਹ ਆਪਣੇ ਨਾਲ ਵਿਚਾਰੇ ਉਹ ਹੈਗੇ ਨਹੀਂ ਆ, ਤੇ ਮੈਂ ਝੂਠ ਮਾਰਾਂ, ਬਾਬੇ ਡੇਰੇ ਬੈਠੇ ਸ਼ਾਮਾਂ ਤੱਕ ਤੇ ਮੈਨੂੰ ਤੇ ਗੱਲ ਦਾ ਪਤਾ ਨਹੀਂ ਆ, ਤੇ ਮੈਂ ਥੇ ਤੇ ਜ਼ਰੂਰ ਗਿਆ।
ਪਤਾ ਉਹ ਮੈਨੂੰ ਪਤਾ ਕੀ ਕਹਿੰਦੇ ਉਹ, ਮੈਂ ਤੈਨੂੰ ਗੱਲ ਦੱਸਦਾ ਵੀ ਜਿਹੜੀ।
ਅੱਛਾ।
ਕਹਿੰਦੇ ਹੁਣ ਪੁੱਤ ਹਥਿਆਰਾਂ ਨਾਲ ਹੀ ਜਾਵਾਂਗੇ।
ਅੱਛਾ।
ਉਹ ਇਤਨਾ ਕਹਿੰਦੇ, ਬਿੱਲੇ ਨੂੰ ਜਾਣਦਾ ਤੂੰ?
ਹਾਂ।
ਬਿੱਲੇ ਨੂੰ ਜਾਣਦਾ ਵਾਂ?
ਕਿਹਨੂੰ?
ਬਿੱਲੇ ਨੂੰ, ਬਿੱਲੇ ਨੂੰ।
ਬੇਲਾ ਕਿਹੜਾ?
ਬਿੱਲਾ ਬਦਮਾਸ਼।
ਅੱਗੇ ਲਾ।
ਬਿੱਲਾ ਬਦਮਾਸ਼।
ਬਿੱਲੇ ਨੂੰ ਆਪਾਂ ਜਾਣਦੇ ਨੀ ਭਰਾ ਦੇ।
ਬਿੱਲਾ ਬਦਮਾਸ਼ ਲੈ ਕੇ ਆਉਣ ਲੱਗੇ, ਮੈਂ ਡੱਕਿਆ ਹੀ।
ਅੱਛਾ ਅੱਛਾ।
ਉਹਨਾਂ ਚੀਮੇ ਨਾਲ ਵੀ ਗੱਲ ਕਰਦੇ ਵੀ ਚੀਮਾ ਵੀ ਨਾਲ ਹੀ ਆਊਗਾ।
ਅੱਛਾ।
ਮੈਂ ਨਹੀਂ ਜੀ, ਚੀਮੇ ਨਾਲ ਨਾ ਕਰ ਗੱਲ, ਕੋਈ ਗੱਲ ਨਹੀਂ ਬਾਈ, ਚੀਮਾ ਚੀਮਾ ਬਾਈ। ਤੇ ਬਿੱਲੇ ਬਦਮਾਸ਼ ਨਾਲ ਫਿਰ ਉਹਨਾਂ ਗੱਲ ਕੀਤੀ ਤੇ ਬਿੱਲਾ ਬਦਮਾਸ਼ ਆਉਣ ਲੱਗਾ ਸੀ, ਤੇ ਮੇਰਾ ਵੀਰ ਤੂੰ ਨਾ ਕਿਸੇ ਬੰਦੇ ਕਿਸੇ ਤਰੀਕੇ ਨਾਲ ਉਹਨੂੰ ਸੱਦ ਕੇ ਤੇ ਅਸੀਂ ਆਉਣੇ ਆ ਤੇ ਉਹਨਾਂ ਨੂੰ ਫੜਾ ਮਾੜਾ ਜਿਹਾ।
ਆ ਤਾਂ ਉਹ ਅੱਡੇ ਤੇ ਮੋਟਰਸਾਈਕਲ ਤੇ ਲੈਣ ਗਏ, ਉਹ ਦੂਜੇ ਦੁਕਾਨ ਜੀ ਵੱਜੀ ਆ ਤੇ ਉਹ ਮੁੰਡਾ ਅਰਸ਼ ਤੋਂ।
ਕਿੰਨੇ ਦੀ ਵੇਚੀ, ਕਿੰਨੇ ਦੀ? ਚੱਲ ਆਪਣੇ ਚ ਗੱਲ ਆ, ਦੱਸ ਦੇ।
ਨਹੀਂ ਨਹੀਂ, ਮੈਂ ਨਾ ਯਾਰ ਭਾਜੀ, ਮੈਂ ਸਹੁੰ ਖਾਨਾ ਯਾਰ।
ਉਹਨਾਂ ਕਿੰਨੇ ਦੀ ਵੇਚੀ ਦੱਸ ਦੇ, ਤੂੰ ਨਾ ਦੱਸ।
ਓਏ ਮੇਰੀ ਗੱਲ ਸੁਣ ਨਾ, ਮੈਂ ਭਾਜੀ ਨਹੀਂ, ਮੈਂ ਨਾ ਉਹਨੂੰ ਵੇਖਿਆ ਨਾ ਗਿਆ ਹੀ ਆ, ਤੇ ਮੈਂ ਤੇ ਜਾਣ ਕੇ ਫਸ ਗਿਆ।
ਚੱਲ ਪੁੱਤ, ਚੱਲ ਪੁੱਤ, ਨਹੀਂ ਮੰਨਦਾ ਨਾ, ਚੱਲ ਹਥਿਆਰਾਂ ਨਹੀਂ ਆਉਣਾ ਉਹਨੇ ਫਿਰ।
ਚਲ ਆਇਆ ਕੋਈ ਨੀ ਭਰਾ, ਜਾਂ ਬਾਅਦ ਜੋ ਮਰਜ਼ੀ ਕਰ ਲਓ ਭਰਾ, ਹੋਰ ਕੀ।
ਨਹੀਂ ਫਿਰ ਤੂੰ ਪਿਆਰ ਨਾਲ ਕਹਿ ਦੇ ਵੀ ਉਹਨਾਂ ਵੇਚੀ, ਕਿੰਨੇ ਦੀ ਵੇਚੀ ਆ, ਦੱਸ ਦੇ।
ਮੈਂ ਨਾ ਕਸਮ ਲੱਗੇ ਭਾਜੀ, ਮੈਂ ਨਾਲ ਨਹੀਂ ਗਿਆ ਬਸ।
ਨਾਲ ਕੌਣ ਗਿਆ ਸੀ?
ਮੈਂ ਨਹੀਂ ਗਿਆ ਭਰਾਵਾ, ਉਹ ਅਰਸ਼ ਦਾ ਨਾਂ ਲੱਗਦਾ ਪਿਆ, ਉਹ ਮੁੰਡਾ ਕਿੰਨੇ ਗਿਆ ਮੇਰਾ।
ਉਹ ਯਾਰ ਮੈਂ ਪਤਾ ਕਿਉਂ ਕਹਿੰਦਾ ਵਾਂ, ਬਿੱਲੇ ਨੇ ਨਾ ਨਿੱਬੂ ਲਿਆ ਹੀ ਇੱਕ ਤੇ ਬੰਦੂਕ ਨੂੰ ਐ ਘਸਾਉਣ ਡਿਆ ਵਾ। ਮੈਂ ਕੀ ਕਰਨਾ? ਕਹਿੰਦਾ ਇਹਦੇ ਰੌਂਦ ਕੱਢਣੇ ਅੱਜ।
ਅੱਛਾ।
ਚੱਕਰ ਆ ਈ।
ਕੋਈ ਨੀ ਕਰ ਲਾ ਭਰਾ, ਮਾਰ ਦੇ, ਹੋਰ ਕੀ ਉਹਨੇ।
ਮਾਰਨ ਵਾਲਾ ਹਾਲ ਹੀ ਬਣਿਆ, ਪਰ ਤੂੰ ਹੱਸਣ ਡਿਆ, ਪਰ ਇਹ ਕੰਮ ਹੋ ਜਾਣਾ ਈ, ਮੈਂ ਦੱਸੀ ਜਾਂਦਾ ਤੈਨੂੰ।
ਚੱਲ ਕੋਈ ਨੀ ਕਰ ਦਿਓ, ਬਾਕੀ ਭਰਾਵਾ ਮੈਂ ਨਹੀਂ ਨਾਲ ਹੈਗਾ ਤੇ ਮੈਂ ਕੀ ਕਿਸ ਤਰ੍ਹਾਂ ਮਨ ਭਾ ਚਾਚਾ ਨਾ ਦੱਸ, ਮੈਂ ਫਿਰ ਜੇ ਉਤਰੇ ਮਨ ਫੋਕੇ ਮਨ ਭਾ
ਜਾਂ ਇਸ ਤਰ੍ਹਾਂ ਕਰਦੇ ਆ, ਜਾਂ ਸਰਪੰਚ ਤੋਂ ਦਵਾ ਦਈਏ ਪੈਸੇ, ਸਰਪੰਚ ਨੂੰ ਲੱਗੇ ਵਿੱਚ।
ਉਹ ਪੈਸੇ ਦੀ ਉਹੜਾ ਗੱਲ, ਸਰਪੰਚ ਤੇ ਪੈਸੇ ਦੇ ਦੂਗਾ, ਸਰਪੰਚ ਦੀ ਗੱਲ ਆ, ਬਾਕੀ ਨਹੀਂ ਇਹਦਾ ਨਾਲ ਨਹੀਂ ਹੈਗਾ ਮੈਂ ਹੁਣ ਅਰਸ਼।
ਨਹੀਂ, ਇਹ ਮਨਜੀਤ ਕਿਸ ਤਰ੍ਹਾਂ ਨਾਂ ਲਈ ਜਾਂਦਾ ਤੇਰਾ?
ਉਹ ਇਹ ਜਾਣ ਗਿਆ ਤੇ ਤੂੰ ਨਾਲ ਹੈਗਾ, ਮੈਂ ਨਹੀਂ ਨਾਲ, ਮੇਰੀ ਬੁੱਢੀ ਤੇ ਨਹੀਂ ਨਾਲ ਹੈਗਾ। ਤੇਰਾ ਨਿੱਕਾ ਮੁੰਡਾ ਨੀ ਭੇਡ ਚਾਰਦੇ ਲਾਗੇ ਉੱਥੇ ਪਰ ਥੇ ਭਰਾ ਦੇ। ਤੇ ਉੱਥੇ ਉਹ ਚਾਚੇ ਦਾ ਮੁੰਡਾ ਆਇਆ ਨਿੱਕਾ ਜਿਹਾ, ਤੇ ਉਹ ਚੰਦੂ ਨਹੀਂ ਨਾਲ ਹੈਗਾ, ਚੰਦੂ ਤੇਰਾ ਨਾਲ ਇੱਥੇ ਆਇਆ ਹੈਗਾ ਜ਼ਰੂਰ।
ਅੱਛਾ, ਚੰਦੂ ਨਹੀਂ ਹੈਗਾ?
ਆਹ ਨਹੀਂ ਵੀਰ ਜੀ।
ਅੱਛਾ, ਉਹ ਭਿੱਖੀਵਿੰਡ ਵਾਲਾ ਬਿੱਲਾ ਨਹੀਂ ਆ? ਉਹ ਬਿੱਲਾ ਬਦਮਾਸ਼ ਕਹਿੰਦਾ ਵੀ ਚੰਦੂ ਨੂੰ ਵਿੱਚੇ ਰਗੜਨਾ। ਮੈਂ ਅੱਗੇ ਵੀ ਫੋਨ ਆਇਆ ਇਹਨਾਂ ਦਾ ਪਹਿਲਾਂ ਵੀ।
ਉਹ ਗੱਲ ਪਤਾ ਕੀ ਬਣੀ ਆ?